ਨਮਸਕਾਰ, ਸਤਿ ਸ਼੍ਰੀ ਅਕਾਲ। Can Tv Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਵਧਦੇ ਹਾਂ ਅੱਜ ਦੇ ਬੁਲੇਟਿਨ ਦੇ ਵੱਲ, ਤਾਂ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਅੱਜ ਦੀਆਂ ਮੁੱਖ ਹੈਡਲਾਈਨਸ ਦੀਆਂ। ਕਿਸਾਨ ਤੇ ਪੁਲਿਸ ਹੋਏ ਆਹਮੋ ਸਾਹਮਣੇ, ਪੁਲਿਸ ਨੇ ਕਿਸਾਨਾਂ ਤੇ ਕੀਤਾ ਲਾਠੀਚਾਰਜ, ਕਿਸਾਨ ਬੀਬੀਆਂ ਨੂੰ ਵੀ ਕੀਤਾ ਗ੍ਰਿਫਤਾਰ। ਨਸ਼ੇ ਦੀ ਓਵਰਡੋਜ਼ ਨਾਲ ਇੱਕ ਹੋਰ ਨੌਜਵਾਨ ਦੀ ਹੋਈ ਮੌਤ, ਦੋ ਭੈਣਾਂ ਦਾ ਇਕਲੌਤਾ ਭਰਾ ਸੀ ਸਿਮਰਨ ਬੱਗਾ, ਪਰਿਵਾਰ ਨੇ ਲਾਏ ਕਤਲ ਦੇ ਇਲਜ਼ਾਮ। ਹੋਇਆ ਇੱਕ ਹੋਰ ਵੱਡਾ ਫੇਰਬਦਲ, ਪੰਜਾਬ ਪੁਲਿਸ ਦੇ 10 ਅਫਸਰਾਂ ਦੀ ਕੀਤੀ ਗਈ ਬਦਲੀ। ਪੁਲਿਸ ਤੇ ਗੈਂਗਸਟਰਾਂ ਵਿਚਾਲੇ ਹੋਈ ਮੁੱਠਭੇੜ, ਕ੍ਰਾਸ ਫਾਇਰਿੰਗ 'ਚ ਪੁਲਿਸ ਅਧਿਕਾਰੀ ਦੇ ਲੱਗੀ ਗੋਲੀ, ਗੰਭੀਰ ਸੱਟ ਲੱਗਣ ਤੋਂ ਰਿਹਾ ਬਚਾ।
ਸਾਡੇ ਤੋਂ ਖੋਹ ਕੇ ਲੈ ਗਏ। ਹਾਏ, ਹਾਏ ਵੈਰੀਆ।
ਕੀ ਬੀਤ ਰਹੀ ਹੋਵੇਗੀ ਉਸ ਪਰਿਵਾਰ ਤੇ, ਜਿਸ ਪਰਿਵਾਰ ਦੇ ਇੱਕ ਜੀਅ ਨੂੰ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਹੋਵੇ। ਤਸਵੀਰਾਂ ਸਭ ਤੋਂ ਪਹਿਲਾਂ ਅਸੀਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਤਸਵੀਰਾਂ ਇੰਨੀ ਰੂਹ ਕੰਬਾਊ ਹੈਗੀਆਂ ਨੇ, ਕਿਸ ਤਰੀਕੇ ਦੇ ਨਾਲ ਇੱਕ ਪਿਓ ਦਾ ਜਦੋਂ ਕਤਲ ਕੀਤਾ ਜਾਂਦਾ ਹੈ ਤਾਂ ਧੀ ਭੁੱਬਾਂ ਮਾਰ ਕੇ ਰੋਂਦੀ ਹੋਈ ਦਿਖਾਈ ਦੇ ਰਹੀ ਹੈ ਤੇ ਉਸ ਦੀ ਪਤਨੀ, ਉਸ ਦਾ ਕੀ ਹਾਲ ਹੈ, ਇਹ ਤਸਵੀਰਾਂ ਇਹ ਸਭ ਕੁਝ ਸਾਫ਼ ਜ਼ਾਹਿਰ ਕਰ ਰਹੀਆਂ ਨੇ। ਨਾਲ ਦੇ ਨਾਲ ਜੇ ਹੋਰ ਦੇਖਿਆ ਜਾਵੇ, ਜਿਹੜੇ ਆਂਢ ਗੁਆਂਢ ਦੇ ਲੋਕ ਨੇ, ਉਹਨਾਂ ਦੇ ਵਿੱਚ ਵੀ ਕਿੰਨਾ ਡਰ ਸਹਿਮ ਦਾ ਮਾਹੌਲ ਹੈ। ਉਹ ਵੀ ਇਹਨਾਂ ਨੂੰ ਹਾਲਾਤਾਂ ਦੇ ਵਿੱਚ ਸਹੀ ਕਰਨ ਦੇ ਵਿੱਚ ਲੱਗੇ ਹੋਏ ਨੇ ਮਾਂ ਤੇ ਧੀ ਨੂੰ, ਕਿਉਂਕਿ ਹਾਲਾਤ ਇੰਨੇ ਬਦ ਤੋਂ ਬਦਤਰ ਹੋ ਗਏ ਕਿ ਮਾਂ ਤੇ ਧੀ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ। ਦਰਅਸਲ ਅਸੀਂ ਗੱਲ ਕਰ ਰਹੇ ਹਾਂ ਇਸ ਵਕਤ ਜਿੱਥੇ ਗੋਲੀਆਂ ਮਾਰ ਕੇ ਇੱਕ ਸਾਬਕਾ ਫੌਜੀ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ। ਗੱਲ ਅਜਿਹੀ ਸੀ ਕਿ ਇਹ ਫੌਜੀ ਹਜੇ ਦੁਕਾਨ ਤੇ ਗਿਆ ਸੀ, ਉਹਨੇ ਆਪਣੀ ਦੁਕਾਨ ਖੋਲ੍ਹੀ ਹੀ ਸੀ ਤੇ ਕੁਝ ਅਣਪਛਾਤੇ ਜਿਹੜੇ ਨੇ ਮੋਟਰਸਾਈਕਲ ਤੇ ਸਵਾਰ ਹੋ ਕੇ ਉਸ ਦੀ ਦੁਕਾਨ ਤੇ ਆ ਜਾਂਦੇ ਨੇ ਤੇ ਦੁਕਾਨ ਤੇ ਆ ਕੇ ਉਸ ਤੋਂ ਫਿਰੌਤੀ ਮੰਗਣੀ ਸ਼ੁਰੂ ਕਰ ਦਿੰਦੇ ਨੇ। ਪਰ ਇਸ ਸਾਬਕਾ ਫੌਜੀ ਦੇ ਵੱਲੋਂ ਜਦੋਂ ਇਸ ਤੋਂ ਸਾਫ਼ ਇਨਕਾਰ ਕਰ ਦਿੱਤਾ ਜਾਂਦਾ ਹੈ, ਫਿਰੌਤੀ ਦੇਣ ਤੋਂ ਮਨ੍ਹਾ ਕਰ ਦਿੱਤਾ ਜਾਂਦਾ ਹੈ, ਤਾਂ ਇਹਨਾਂ ਅਣਪਛਾਤੇ ਬਦਮਾਸ਼ਾਂ ਦੇ ਵੱਲੋਂ ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਸਿੱਧੀਆਂ ਫਾਇਰਿੰਗ ਦੇ ਕਰਕੇ ਉਸ ਸ਼ਖਸ ਦੀ ਮੌਤ ਹੋ ਜਾਂਦੀ ਹੈ। ਨਾਲ ਦੇ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ ਕਿ ਤਸਵੀਰਾਂ ਦੇਖ ਕੇ ਤੁਹਾਡੀ ਵੀ ਰੂਹ ਕੰਬ ਉੱਠੇਗੀ ਕਿ ਕਿੰਜ ਜਦੋਂ ਪਰਿਵਾਰ ਦਾ ਇੱਕ ਮੋਢੀ, ਪਰਿਵਾਰ ਦਾ ਇੱਕ ਸਦੱਸਿਆ ਜਿਸ ਨੇ ਸਾਰੇ ਘਰ ਨੂੰ ਬੰਨ੍ਹ ਕੇ ਰੱਖਿਆ ਹੋਇਆ ਹੈ, ਜਦੋਂ ਉਹ ਪਰਿਵਾਰ ਦੇ ਵਿੱਚ ਹੁਣ ਨਹੀਂ ਰਿਹਾ ਤੇ ਕਿੰਜ ਦੇ ਹਾਲਾਤ ਬਣਨੇ ਸ਼ੁਰੂ ਹੋ ਜਾਂਦੇ ਨੇ। ਇਹੋ ਜਿਹੀਆਂ ਤਸਵੀਰਾਂ ਦੇਖ ਕੇ ਤੁਹਾਡੀ ਵੀ ਰੂਹ ਕੰਬ ਉੱਠੇਗੀ, ਅੰਦਰੋਂ ਦੀ ਇੱਕ ਝਿਲਮਿਲਾਹਟ ਜਿਹੀ ਮਚ ਜਾਏਗੀ ਕਿ ਅਜਿਹਾ ਕਿਉਂ, ਕਿਉਂ ਇਸ ਤਰੀਕੇ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਜੇ ਫਿਰੌਤੀ ਦੇਣ ਤੋਂ ਮਨ੍ਹਾ ਕੀਤਾ ਗਿਆ ਤੇ ਇਸ ਤਰੀਕੇ ਦੇ ਨਾਲ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਦਰਅਸਲ ਇਹ ਸਾਰੀ ਘਟਨਾ ਜਿਹੜੀ ਦੱਸੀ ਜਾ ਰਹੀ ਹੈ ਤਰਨ ਤਾਰਨ ਦੀ। ਤਰਨ ਤਾਰਨ ਦੇ ਪਿੰਡ ਦੁਬਲੀ ਵਿਖੇ ਫਿਰੌਤੀ ਨਾ ਦੇਣ ਤੇ ਮੋਟਰਸਾਈਕਲ ਸਵਾਰ ਅਣਪਛਾਤਿਆਂ ਦੇ ਵੱਲੋਂ, ਅਣਪਛਾਤੇ ਨੌਜਵਾਨਾਂ ਦੇ ਵੱਲੋਂ ਗੋਲੀ ਮਾਰ ਕੇ ਇੱਕ ਵਿਅਕਤੀ ਦਾ ਜੋ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਸ਼ਰੇਆਮ ਦੇਖਿਆ ਗਿਆ ਇਹ ਤਾੜ-ਤਾੜ ਗੋਲੀਆਂ ਚਲਾਈਆਂ ਗਈਆਂ ਨੇ। ਘਟਨਾ ਦੀ ਸਾਰੀ ਸੀਸੀਟੀਵੀ ਵੀ ਸਾਹਮਣੇ ਆਈ ਹੈ, ਸੀਸੀਟੀਵੀ ਦੇ ਵਿੱਚ ਵੀ ਸਾਰੀ ਘਟਨਾ ਕੈਦ ਹੋਈ ਹੈ। ਹਾਲਾਂਕਿ ਇੱਕ ਪਾਸੇ ਪੁਲਿਸ ਦੇ ਵੱਲੋਂ ਪੂਰੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਆਖਰ ਇਹ ਅਣਪਛਾਤੇ ਜਿਹੜੇ ਨੌਜਵਾਨ ਨੇ ਕੌਣ ਸੀ, ਜਿਹੜੀ ਇਸ ਦੁਕਾਨ ਤੇ ਆ ਕੇ ਇਸ ਤੋਂ ਫਿਰੌਤੀ ਮੰਗਦੇ ਨੇ ਤੇ ਉਸ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਹਾਲਾਂਕਿ ਸਵਾਲ ਕਈ ਉੱਠ ਰਹੇ ਨੇ ਕਿ ਨਿੱਜੀ ਰੰਜਿਸ਼ ਜਾਂ ਫਿਰ ਹੋਰ ਤਰੀਕੇ ਦੀ ਕੋਈ ਰੰਜਿਸ਼ ਹੋ ਸਕਦੀ, ਕਿਉਂਕਿ ਇੱਕ ਸਾਬਕਾ ਫੌਜੀ ਸੀ ਉਹ ਵਿਅਕਤੀ ਜਿਸ ਨੂੰ ਮਾਰਿਆ ਗਿਆ ਹੈ, ਤੇ ਹੋਰ ਵੀ ਕਈ ਤਰੀਕੇ ਦੇ ਕਈ ਰੰਜਿਸ਼ ਦੇ ਆਸਾਰ ਜਿਹੜੇ ਜਤਾਏ ਜਾ ਰਹੇ ਨੇ। ਪਰ ਇਸ ਵੇਲੇ ਜਦੋਂ ਘਰ ਦੇ ਹਾਲਾਤ ਦੇਖੇ ਜਾਣ ਤਾਂ ਘਰ ਦੇ ਹਾਲਾਤ ਕਿਹੋ ਜਿਹੇ ਨੇ, ਇਹ ਸਾਰੇ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ ਤੇ ਦੇਖ ਕੇ ਹਰ ਇੱਕ ਦੀ ਰੂਹ ਕੰਬ ਉੱਠਦੀ ਹੈ। ਜਿਸ ਤਰੀਕੇ ਦੇ ਨਾਲ ਮਾਂ ਤੇ ਧੀ ਭੁੱਬਾਂ ਮਾਰ ਕੇ ਰੋਂਦੇ ਹੋਏ ਦਿਖਾਈ ਦੇ ਰਹੇ ਨੇ ਤੇ ਕਹਿ ਰਹੇ ਨੇ ਕਿ ਇੱਕ ਗੁਹਾਰ ਲਗਾ ਰਹੇ ਨੇ, ਮੰਗ ਕਰ ਰਹੇ ਨੇ ਕਿ ਛੇਤੀ ਤੋਂ ਛੇਤੀ ਇਹਨਾਂ ਬਦਮਾਸ਼ਾਂ ਨੂੰ ਫੜਿਆ ਜਾਵੇ ਤਾਂ ਕਿ ਜੋ ਕੁਝ ਵੀ ਹੋਇਆ ਇਸ ਨੂੰ ਸਹੀ ਕੀਤਾ ਜਾ ਸਕੇ। ਸਹੀ ਤਾਂ ਆਖਰ ਕੀ ਹੋਏਗਾ, ਜੋ ਚਲਾ ਗਿਆ ਉਹ ਵਾਪਸ ਨਹੀਂ ਆ ਸਕਦਾ, ਪਰ ਗੁਨੇਗਾਰਾਂ ਨੂੰ ਸਜ਼ਾ ਮਿਲ ਸਕੇ। ਤੇ ਇਸ ਦੇ ਬਾਬਤ ਗੱਲਬਾਤ ਕਰਦੇ ਹਾਂ, ਹੋਰ ਕੀ ਕੁਝ ਸਾਹਮਣੇ ਆਇਆ ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਕੀ ਨਾਂ ਜੀ ਭਾਈ ਆਪਣਾ?
ਆਪਣਾ ਨਾਮ ਬਲਜਿੰਦਰ ਸਿੰਘ ਜੀ।
ਕਿਹੜਾ ਪਿੰਡ ਆ?
ਪਿੰਡ ਦੁੱਬਲੀ ਜੀ।
ਕੀ ਮਸਲਾ ਆ ਆੜਾ ਗੋਲੀਆਂ ਚੱਲੀਆਂ ਤੇ?
ਪਤਾ ਨਹੀਂ ਮਸਲਾ ਕੀ, ਇਦਾਂ ਮੁੰਡੇ ਫਿਰਦੇ ਸੀ ਇਹਦੇ ਮਗਰ ਮਗਰ, ਪੈਸੇ ਮੰਗਦੇ ਸੀ।
ਅੱਛਾ ਜੀ।
ਕਦੀ ਕਦੇ ਮਾਤਰ ਵਿਚਾਰਾ ਬੰਦਾ, ਚਲੋ ਬੰਦਾ ਸ਼ਰੀਫ ਸੀ, ਸਾਰੇ ਪਿੰਡ ਦਾ ਸਾਂਝਾ ਸੀ ਇਹ। ਕਦੀ ਕਿਸੇ ਨੂੰ ਇਹਨੇ ਕੋਈ ਗਰੀਬ ਆ ਗਿਆ, ਗੁਰਬਾ ਆ ਗਿਆ, ਕੋਈ ਲੈਣੇ ਵਾਲਾ, ਕੋਈ ਦੇਣ ਵਾਲਾ, ਕੋਈ ਉਦਾਂ ਫ੍ਰੀ ਵੀ ਆ ਕੇ ਮੰਗੇ ਤੇ ਕਿਸੇ ਨੂੰ ਮੋੜਦਾ ਨਹੀਂ ਸੀ। ਬਹੁਤ ਜ਼ਿਆਦਾ ਬੰਦਾ ਨੇਕ ਸੀਗਾ ਤੇ ਬਹੁਤ ਧੱਕਾ ਆ। ਵਿਚਾਰਾ ਬੈਠਾ ਸੀ ਦੁਕਾਨ 'ਚ, ਹਿਸਾਬ ਕਰਨ ਦੇ ਆਏ ਆ ਦੋ ਜਣੇ ਤੇ ਉਹ ਇੱਕ ਮੋਟਰਸਾਈਕਲ ਤੇ ਤੇ ਇੱਕ ਥੱਲੇ ਉਤਰਿਆ ਤੇ ਉਹਨੇ ਮਾਰੀਆਂ ਗੋਲੀਆਂ, ਇੱਕ ਮਾਰ ਕੇ ਗਾਂਹ ਗਏ ਨੇ।
ਇਹ ਜਿਹਦੀ ਮੌਤ ਹੋਈ ਹੈ, ਇਹਦਾ ਕੀ ਨਾਂ ਕੀ ਇਹਨਾਂ ਦਾ?
ਇਹਦੇ ਨਾਲ ਉਤਰਾਂ ਤੇ ਬਿੱਟੂ ਬਿੱਟੂ ਆਂਦੇ, ਉਤਰਾਂ ਸਿੱਧੇ ਨਾਂ ਦਾ ਪਤਾ ਨਹੀਂ ਕੀ ਆ, ਬਿੱਟੂ ਬਿੱਟੂ ਸਿੰਘ।
ਕਿੰਨੀ ਕੁ ਉਮਰ ਕਿੰਨੀ ਕੁ ਉਹਦੀ?
ਉਮਰ ਹੋਊਗੀ 30 35 ਸਾਲ ਦੀ ਉਮਰ, 40 ਦੀ ਹੋਊਗੀ ਇਹਦੀ, 40 ਕੁ ਸਾਲ ਦੀ ਉਮਰ ਹੋਊਗੀ।
ਇਹ ਕੀ ਮਸਲਾ ਕੋਈ ਫਿਰੌਤੀ ਫਰੂਤੀ ਦਾ?
ਹਾਂ, ਫਿਰੌਤੀ ਮੰਗਦੇ ਸੀ ਇਤੋਂ ਵਿਚਾਰੇ।
ਕੋਈ ਪਤਾ ਲੱਗਾ ਕੌਣ ਮੰਗਦਾ?
ਨਹੀਂ ਪਤਾ, ਨਹੀਂ ਇੰਨਾ ਨਹੀਂ ਪਤਾ ਵੀ ਕੌਣ ਮੰਗਦਾ ਸੀ, ਕੌਣ ਨਹੀਂ ਮੰਗਦਾ। ਇਹਨਾਂ ਵੀ ਚਲੋ ਆਪਦਾ ਬੰਦੋਬਸਤ ਕਰੀ ਫਿਰਦੇ ਸੀ, ਪਰ ਹੁਣ ਆਏ ਦੋ ਜਣੇ ਤੇ ਬੈਠਾ ਸੀ ਦੁਕਾਨ ਤੇ।
ਦੇਸ਼ ਦਾ ਅੰਨਦਾਤਾ ਇਸ ਵੇਲੇ ਜਿੱਥੇ ਆਪਣੀਆਂ ਮੰਗਾਂ ਦੇ ਲਈ ਸਰਕਾਰਾਂ ਅੱਗੇ ਧੱਕੇ ਖਾ ਰਿਹਾ ਤੇ ਉੱਥੇ ਹੀ ਦੂਜੇ ਪਾਸੇ ਕਿਸਾਨਾਂ ਦੀ ਲਾਠੀ ਚਾਰਜ ਹੁੰਦੀ ਹੈ ਪੁਲਿਸ ਦੇ ਨਾਲ, ਲਾਠੀ ਚਾਰਜ ਕੀਤਾ ਜਾਂਦਾ ਹੈ ਪੁਲਿਸ ਦੇ ਵੱਲੋਂ। ਸੋ ਬਿਲਕੁਲ ਜਿੱਥੇ ਲਗਾਤਾਰ ਵੇਖਿਆ ਜਾ ਰਿਹਾ ਕਿਸਾਨ ਜਿਹੜੇ ਨੇ ਹਰ ਇੱਕ ਸਮੇਂ ਆਪਣੇ ਕੰਮ ਲਈ, ਆਪਣੇ ਹੱਕਾਂ ਦੇ ਲਈ ਡਟੇ ਹੋਏ ਨੇ, ਤੇ ਉੱਥੇ ਹੀ ਦੂਸਰੇ ਪਾਸੇ ਇੱਕ ਮਾਮਲਾ ਜੋ ਗੁਰਦਾਸਪੁਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਪੁਲਿਸ ਦੇ ਵੱਲੋਂ ਕਿਸਾਨਾਂ ਦੇ ਨਾਲ ਲਾਠੀ ਚਾਰਜ ਕੀਤਾ ਗਿਆ ਹੈ। ਤਸਵੀਰਾਂ ਵੀ ਤੁਹਾਡੇ ਨਾਲ ਲਗਾਤਾਰ ਸਾਂਝੀ ਕਰ ਰਹੇ ਹਾਂ। ਇਸ ਵੇਲੇ ਦੀ ਬੇਹੱਦ ਹੀ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਲਗਾਤਾਰ ਹੁਣ ਵੇਖਿਆ ਜਾ ਰਿਹਾ ਹੈ ਲਾਠੀ ਚਾਰਜ ਹੁੰਦਾ ਹੈ, ਪੁਲਿਸ ਜਿਹੜਾ ਹੈ ਕਿਸਾਨਾਂ ਦੇ ਤੇ ਲਾਠੀ ਚਾਰਜ ਕਰਦੀ ਹੈ। ਪ੍ਰਸ਼ਾਸਨ ਦੇ ਵਿੱਚ ਕਾਫੀ ਖੀਚਾਤਣੀ ਹੁੰਦੀ ਹੈ ਦੋਨਾਂ ਦੇ ਵਿੱਚ। ਗੁਰਦਾਸਪੁਰ ਦੇ ਚੀਮਾ ਖੁੱਡੀ ਪਿੰਡ ਦੇ ਵਿੱਚ ਇਹ ਸਾਰਾ ਕੁਝ ਹੋਇਆ ਹੈ। ਦੱਸ ਦਈਏ ਕਿ ਜਿੱਥੇ ਮਾਮਲਾ ਜੋ ਸਾਹਮਣੇ ਆਇਆ, ਅੱਜ ਸਵੇਰੇ ਸਵੇਰੇ ਹੀ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਹੈ ਚੀਮਾ ਖੁੱਡੀ ਪਿੰਡ ਦੇ ਵਿੱਚ ਨੈਸ਼ਨਲ ਹਾਈਵੇ ਪ੍ਰੋਜੈਕਟ ਦੇ ਲਈ ਜ਼ਮੀਨ ਕਬਜ਼ੇ ਦੇ ਵਿੱਚ ਲਈ ਗਈ, ਉੱਥੇ ਭਾਰੀ ਪੁਲਿਸ ਬਲ ਤਾਇਨਾਤ ਕੀਤੀ ਗਈ ਸੀ। ਜਦ ਕਿਸਾਨਾਂ ਨੂੰ ਇਸ ਬਾਰੇ ਪਤਾ ਲੱਗਦਾ ਹੈ ਤਾਂ ਉੱਥੇ ਹੀ ਜ਼ਮੀਨ ਤੇ ਮਸ਼ੀਨ ਦਾ ਇਸਤੇਮਾਲ ਕਰਨ ਤੋਂ ਰੋਕ ਦਿੱਤਾ ਜਾਂਦਾ ਹੈ। ਤਾਂ ਤੁਰੰਤ ਇਸ ਦਾ ਵਿਰੋਧ ਕਰਦੇ ਹੋਏ ਇਹ ਸਾਰੇ ਕਿਸਾਨ ਜਿਹੜੇ ਨੇ ਇਕੱਠੇ ਹੁੰਦੇ ਨੇ, ਇਕਜੁੱਟ ਹੋ ਜਾਂਦੇ ਨੇ, ਜਿਸ ਤੋਂ ਬਾਅਦ ਪੁਲਿਸ ਨੇ ਬਿਨਾਂ ਕਿਸੇ ਗੱਲਬਾਤ ਤੋਂ ਉਹਨਾਂ ਤੇ ਤੁਰੰਤ ਲਾਠੀ ਚਾਰਜ ਵੀ ਕਰ ਦਿੱਤਾ ਸੀ, ਜਿਸ ਤੋਂ ਬਾਅਦ ਵੱਡੀ ਸੰਖਿਆ ਦੇ ਵਿੱਚ ਕਿਸਾਨ ਮਹਿਲਾਵਾਂ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਜਿਹੜੇ ਸਾਰੇ ਪੁਲਿਸ ਥਾਣੇ ਉਹਨਾਂ ਨੂੰ ਲੈ ਜਾਇਆ ਗਿਆ, ਜਿਸ ਤੋਂ ਬਾਅਦ ਲਗਾਤਾਰ ਹੁਣ ਵਿਵਾਦ ਜਿਹੜਾ ਹੈ ਵੱਧਦਾ ਹੋਇਆ ਦਿਖਾਈ ਦੇ ਰਿਹਾ ਹੈ। ਲਾਠੀ ਚਾਰਜ ਦੇ ਵਿੱਚ ਮਹਿਲਾਵਾਂ ਵੀ ਸ਼ਾਮਿਲ ਸੀਗੀਆਂ, ਕਿਸਾਨ ਮਹਿਲਾਵਾਂ ਵੀ ਸ਼ਾਮਿਲ ਸੀਗੀਆਂ ਤੇ ਹੋਰ ਵੀ ਬਜ਼ੁਰਗ ਤੇ ਨੌਜਵਾਨ ਸਾਰੇ ਹੀ ਸ਼ਾਮਿਲ ਸੀ। ਜਦੋਂ ਇਹ ਲਾਠੀ ਚਾਰਜ ਹੁੰਦਾ ਹੈ, ਕਈ ਲੋਕਾਂ ਨੂੰ ਗੰਭੀਰ ਸੱਟਾਂ ਵੀ ਲੱਗਦੀਆਂ ਨੇ ਤੇ ਇਸ ਤੋਂ ਬਾਅਦ ਇਹਨਾਂ ਨੂੰ ਉੱਥੇ ਪੁਲਿਸ ਥਾਣੇ ਵੀ ਲੈ ਕੇ ਜਾਇਆ ਜਾਂਦਾ ਹੈ। ਸੋ ਲਗਾਤਾਰ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਗੱਲਬਾਤ ਕਰਦਿਆਂ ਹੋਇਆਂ ਇਹਨਾਂ ਕਿਸਾਨ ਆਗੂਆਂ ਦੇ ਵੱਲੋਂ ਤੇ ਪੁਲਿਸ ਵੱਲੋਂ ਕੀ ਕੁਝ ਕਿਹਾ ਗਿਆ, ਪਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਦੇ ਵਿੱਚ ਦਿੱਲੀ ਕਟੜਾ ਐਕਸਪ੍ਰੈਸ ਵੇ ਦੇ ਉੱਪਰ ਪ੍ਰਸ਼ਾਸਨ ਜਿਹੜਾ ਆ ਪੂਰੀ ਮਾਰੂ ਨੀਤ ਦੇ ਨਾਲ ਜਿਹੜਾ ਇੱਥੇ ਪਹੁੰਚ ਚੁੱਕਾ ਪਿੰਡ ਚੀਮਾ ਖੁੱਡੀ ਦੇ ਵਿੱਚ। ਫੋਰਸਾਂ ਵੱਡੇ ਪੱਧਰ ਤੇ ਆਹ ਵੇਖ ਲਓ, ਦੂਰ ਤੱਕ ਫੋਰਸਾਂ ਜਿਹੜੀਆਂ ਆ, ਸਵੇਰ ਮਨੇਰ ਸਾਰ ਤੋਂ ਜਬਰੀ ਕਬਜ਼ਾ ਜਿਹੜਾ ਲਿਆ ਜਾ ਰਿਹਾ ਹੈ, ਜ਼ਮੀਨਾਂ ਦੇ ਵਿੱਚ ਖਤਾਨ ਪਾਏ ਜਾ ਰਹੇ ਆ ਬਗੈਰ ਯੋਗ ਮੁਆਵਜ਼ਾ ਦਿੱਤਿਆਂ। ਸਿਰਫ ਇਹ ਜਿਹੜਾ 35-36 ਲੱਖ ਰੁਪਈਆ ਨਿਗੂਣਾ ਭਾਅ ਦੇ ਕੇ ਜ਼ਮੀਨਾਂ ਧੱਕੇ ਨਾਲ ਜਿਹੜੀਆਂ ਆ ਉਹ ਅਕਵਾਇਰ ਕੀਤੀਆਂ ਜਾ ਰਹੀਆਂ ਆ। ਕਿਸਾਨਾਂ ਦੀ ਮੰਗ ਆ ਵੀ ਜੋ ਬਾਜ਼ਾਰੀ ਰੇਟ ਆ ਉਹਦਾ 4 ਗੁਣਾ 30% ਉਜਾੜਾ ਭੱਤਾ, ਨਾਲ ਜਿਹੜੇ ਬਾਕੀ ਰਹਿੰਦੇ ਮਸਲਿਆਂ ਨੂੰ ਹੱਲ ਕਰਕੇ ਟਿਊਬਵੈੱਲ ਕਨੈਕਸ਼ਨ ਆ, ਜ਼ਮੀਨ ਦੋ ਫਾੜ ਆ, ਪਾਣੀ ਦਾ ਪ੍ਰਬੰਧ ਦੀ ਆ, ਸਿੰਚਾਈ ਦੇ ਪ੍ਰਬੰਧ ਦੀ ਆ, ਸਭ ਆਡਾਂ ਖਾਲਾਂ ਸਾਰੀਆਂ ਢਾਹ ਦਿੱਤੀਆਂ ਗਈਆਂ ਆ। ਵੱਡੀ ਪੱਧਰ ਤੇ ਜਿਹੜਾ ਪ੍ਰਸ਼ਾਸਨ ਆ ਉਹ ਇਸ ਵੇਲੇ ਜ਼ਬਰ ਤੇ ਉਤਰ ਆਇਆ ਆ। ਇਸ ਵੇਲੇ ਵੱਡੀ ਪੱਧਰ ਤੇ ਜ਼ਿਲ੍ਹੇ ਸੂਬੇ ਦੇ ਆਗੂ ਹਰਵਿੰਦਰ ਸਿੰਘ ਮਸਾਣੀਆਂ ਅੱਗੇ ਗੱਲਬਾਤ ਕਰ ਰਹੇ ਆ, ਨਾਲ ਯੂਨਾਂ ਦੇ ਪ੍ਰਧਾਨ ਆ ਤੇ ਜਥੇਬੰਦਕ ਸਾਥੀ ਜਿਹੜੇ ਆ ਸ਼ਾਂਤਮਈ ਤਰੀਕੇ ਨਾਲ ਇੱਥੇ ਰੁਕੇ ਪਏ ਆ। ਅਗਲੀ ਗੱਲਬਾਤ ਜੋ ਵੀ ਹੋਊਗੀ ਉਹ ਅਪਡੇਟ ਦਿੰਦੇ ਰਵਾਂਗੇ। ਸਾਰੇ ਆਗੂਆਂ ਨੂੰ, ਨੇੜੇ ਵਾਲੇ ਪਿੰਡਾਂ ਨੂੰ ਬੇਨਤੀ ਆ ਵੀ ਭਾਈ ਆਓ, ਇਹ ਜ਼ਮੀਨ ਦੀ ਆਪਣੀ ਹੋਂਦ ਦੀ ਲੜਾਈ ਆ, ਇਹ ਲੜ ਰਹੀ ਆ ਜਥੇਬੰਦੀ ਤੇ ਸਾਰੇ ਪਹੁੰਚਣ ਇੱਥੇ।
ਇਸ ਵੇਲੇ ਦੀ ਇੱਕ ਜਿਹੜੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਦੱਸ ਦਈਏ ਕਿ ਇੱਕ ਵਾਰ ਫੇਰ ਤੋਂ ਪੰਜਾਬ ਪੁਲਿਸ ਦੇ ਕੰਮਾਂ ਦੇ ਵਿੱਚ ਉਹਨਾਂ ਦੇ ਤਬਾਦਲੇ ਕੀਤੇ ਗਏ, ਫੇਰ ਬਦਲ ਕੀਤੇ ਗਏ, ਵੱਡੇ ਇਹ ਫੇਰ ਬਦਲ ਹੋਏ ਨੇ। ਸੋ ਲਗਾਤਾਰ ਜਿੱਥੇ ਵੇਖਿਆ ਜਾ ਰਿਹਾ ਹੈ ਕਿ ਕਈ ਵੱਡੇ ਫੇਰ ਬਦਲ ਪੰਜਾਬ ਪੁਲਿਸ ਦੇ ਅਧਿਕਾਰੀਆਂ ਦੇ ਕੀਤੇ ਜਾ ਰਹੇ ਨੇ ਤੇ ਉਹਨਾਂ ਦੇ ਤਬਾਦਲੇ ਕੀਤੇ ਜਾ ਰਹੇ ਨੇ, ਤਾਂ ਹੁਣ 10 ਪੁਲਿਸ ਅਧਿਕਾਰੀਆਂ ਦੇ ਜਿਹੜੇ ਨੇ ਤਬਾਦਲੇ ਕੀਤੇ ਗਏ ਨੇ, ਵੱਡੇ ਅਧਿਕਾਰੀਆਂ ਦੇ ਜੋ ਤਬਾਦਲੇ ਕੀਤੇ ਗਏ ਨੇ, ਤੁਹਾਨੂੰ ਦੱਸ ਦਈਏ ਸਭ ਤੋਂ ਪਹਿਲਾਂ ਜੋ ਕੁਝ ਨਾਮ ਸਾਹਮਣੇ ਆ ਰਹੇ ਨੇ, ਜਿਸ ਦੇ ਵਿੱਚ ਆਈਪੀਐਸ ਵਰੁਣ ਸ਼ਰਮਾ ਦੀ ਗੱਲ ਕਰੀਏ ਤਾਂ ਇਹ ਹੁਣ ਪਟਿਆਲਾ ਤੋਂ ਐਸਐਸਪੀ ਹੋਣਗੇ। ਦੂਸਰਾ ਜੇ ਗੱਲ ਕਰੀਏ ਆਈਪੀਐਸ ਕੁਲਦੀਪ ਚਾਹਲ ਦੀ, ਜੋ ਪਹਿਲਾਂ ਲੁਧਿਆਣੇ ਦੇ ਵਿੱਚ ਪੁਲਿਸ ਕਮਿਸ਼ਨਰ ਦੇ ਵਜੋਂ ਸੇਵਾ ਨਿਭਾ ਚੁੱਕੇ ਨੇ ਤੇ ਹੁਣ ਉਹਨਾਂ ਨੂੰ ਡੀਆਈਜੀ ਟੈਕਨੀਕਲ ਸਰਵਿਸ ਪੰਜਾਬ ਲਗਾਇਆ ਜਾਵੇਗਾ। ਤੇ ਉੱਥੇ ਹੀ ਗੱਲ ਕਰੀਏ ਆਈਪੀਐਸ ਨਾਨਕ ਸਿੰਘ ਦੀ, ਤਾਂ ਆਈਪੀਐਸ ਨਾਨਕ ਸਿੰਘ ਨੂੰ ਡੀਆਈਜੀ ਫੌਜ ਪਟਿਆਲਾ ਦੀ ਜੋ ਮਿਲੀ ਜ਼ਿੰਮੇਵਾਰੀ ਹੈ, ਇਸ ਦੀ ਜ਼ਿੰਮੇਵਾਰੀ ਮਿਲੀ ਹੈ ਫੌਜ ਪਟਿਆਲਾ ਦੀ। ਸੋ ਲਗਾਤਾਰ ਜਿੱਥੇ 10 ਅਜਿਹੇ ਆਈਪੀਐਸ ਆਫੀਸਰ ਨੇ ਜਿਨ੍ਹਾਂ ਦੇ ਤਬਾਦਲੇ ਕੀਤੇ ਗਏ ਨੇ, ਤੋਂ ਪਹਿਲਾਂ ਹੀ ਕਿਹਾ ਗਿਆ ਸੀਗਾ ਕਿ ਜੋ ਆਈਪੀਐਸ ਅਧਿਕਾਰੀ ਨੇ, ਵੱਡੇ ਅਧਿਕਾਰੀ ਨੇ, ਉਹਨਾਂ ਦੇ ਤਬਾਦਲੇ ਕੀਤੇ ਜਾਣਗੇ। ਸੋ ਲਗਾਤਾਰ ਇਹ ਫੇਰ ਬਦਲ ਦਾ ਸਿਲਸਿਲਾ ਜਾਰੀ ਹੈ ਤੇ ਅੱਜ ਵੀ ਹੁਣ 10 ਪੁਲਿਸ ਅਧਿਕਾਰੀਆਂ ਦੇ ਜਿਹੜੇ ਤਬਾਦਲੇ ਨੇ, ਵੱਡੇ ਫੈਸਲੇ, ਵੱਡੇ ਤਬਾਦਲੇ ਜੋ ਨੇ ਉਹ ਕੀਤੇ ਗਏ ਨੇ। ਵੱਡੇ ਗੈਂਗਸਟਰਾਂ ਨੂੰ ਹੁਣ ਸਾਵਧਾਨ ਰਹਿਣ ਦੀ ਲੋੜ ਹੈ, ਕਿਉਂਕਿ ਪੰਜਾਬ ਪੁਲਿਸ ਲਗਾਤਾਰ ਇਸ ਤੇ ਕਾਰਵਾਈ ਕਰਦੀ ਹੋਈ ਦਿਖਾਈ ਦੇ ਰਹੀ ਹੈ। ਦਰਅਸਲ ਦੇਖੀਏ ਤਾਂ ਹੁਣ ਪੰਜਾਬ ਪੁਲਿਸ ਦੇ ਵੱਲੋਂ ਗੈਂਗਸਟਰਵਾਦ ਤੇ ਕਾਬੂ ਪਾਉਣ ਦੇ ਲਈ ਲਗਾਤਾਰ ਕਈ ਸਾਰੇ ਸਖਤ ਕਦਮ ਜਿਹੜੇ ਨੇ ਚੱਕੇ ਜਾ ਰਹੇ ਨੇ। ਤੇ ਉੱਥੇ ਹੀ ਵੇਖਿਆ ਜਾ ਰਿਹਾ ਹੈ ਕਿ ਹੁਣ ਅੱਜ ਪੰਜਾਬ ਦੇ ਵਿੱਚ ਇੱਕ ਹੋਰ ਜਿਹੜਾ ਹੈ ਗੈਂਗਸਟਰਾਂ ਤੇ ਕਾਬੂ ਪਾਉਣ ਦੇ ਲਈ ਪੰਜਾਬ ਪੁਲਿਸ ਦਾ ਐਕਸ਼ਨ ਵੇਖਿਆ ਗਿਆ ਹੈ। ਸਭ ਤੋਂ ਵੱਡੀ ਗੱਲ ਕਰੀਏ, ਲੁਧਿਆਣਾ ਦੇ ਵਿੱਚ ਇਹ ਅੱਜ ਐਕਸ਼ਨ ਹੋਇਆ ਹੈ। ਪੁਲਿਸ ਕਮਿਸ਼ਨਰ ਦੇ ਵੱਲੋਂ ਇੱਕ ਗੈਂਗਸਟਰ ਨੂੰ ਕਾਬੂ ਕੀਤਾ ਗਿਆ ਹੈ, ਜਿਸ ਦੇ ਵਿੱਚ ਦੋਹਾਂ ਦੇ ਵਿੱਚ ਮੁੱਠਭੇੜ ਹੋਈ, ਦੋਹਾਂ ਦੇ ਵਿੱਚ ਫਾਇਰਿੰਗ ਹੋਈ ਹੈ, ਪੁਲਿਸ ਤੇ ਬਦਮਾਸ਼ ਦੇ ਵਿਚਾਲੇ ਫਾਇਰਿੰਗ ਹੁੰਦੀ ਹੈ ਤੇ ਉੱਥੇ ਹੀ ਇੱਕ ਪੁਲਿਸ ਵਾਲੇ ਦੀ ਪੱਗ ਦੇ ਕਾਰਨ ਉਹ ਬਾਲ-ਬਾਲ ਬਚ ਜਾਂਦਾ ਹੈ, ਜਿਸ ਕਰਕੇ ਉਸ ਨੂੰ ਮੱਥੇ ਤੇ ਗੋਲੀ ਨਹੀਂ ਲੱਗਦੀ। ਬੜੀ ਹੀ ਭਿਆਨਕ ਇਹ ਲੜਾਈ ਹੁੰਦੀ ਹੈ, ਜਿਸ ਤੋਂ ਬਾਅਦ ਉਸ ਗੈਂਗਸਟਰ ਨੂੰ ਕਾਬੂ ਤਾਂ ਕਰ ਲਿੱਤਾ ਜਾਂਦਾ ਹੈ। ਦੱਸ ਦਈਏ, ਪਿੰਡ ਬੰਗੇ ਕਲਾਂ ਦੇ ਗੋਪੀ ਲਾਹੌਰੀਆ ਗਿਰੋਹ ਦੇ ਸਦੱਸਿਆ ਦੇ ਨਾਲ ਲੁਧਿਆਣਾ ਕਮਿਸ਼ਨਰ ਦੀ, ਲੁਧਿਆਣਾ ਪੁਲਿਸ ਦੀ ਜਿਹੜੀ ਹੈ ਲੜਾਈ ਹੁੰਦੀ ਹੈ, ਜਿਸ ਤੋਂ ਬਾਅਦ ਕ੍ਰਾਸ ਫਾਇਰਿੰਗ ਦੇ ਵਿੱਚ ਗੋਪੀ ਲਾਹੌਰੀਆ ਦਾ ਜਿਹੜਾ ਉਹ ਸਦੱਸਿਆ ਹੈ, ਮੈਂਬਰ ਹੈ, ਉਸ ਦੇ ਪੈਰਾਂ ਤੇ ਗੋਲੀ ਲੱਗਦੀ ਹੈ, ਉਸ ਨੂੰ ਪੈਰਾਂ ਤੇ ਗੋਲੀ ਮਾਰੀ ਜਾਂਦੀ ਹੈ ਕ੍ਰਾਸ ਫਾਇਰਿੰਗ ਦੇ ਦੌਰਾਨ ਤੇ ਉੱਥੇ ਹੀ ਇੱਕ ਪੁਲਿਸ ਕਰਮੀ ਨੂੰ ਵੀ ਗੋਲੀ ਲੱਗਦੀ ਹੈ। ਪਰ ਗਨੀਮਤ ਦੀ ਗੱਲ ਇਹ ਰਹਿੰਦੀ ਹੈ ਕਿ ਉਸ ਨੂੰ ਗੋਲੀ ਲੱਗਦੀ ਹੈ ਤਾਂ ਗੋਲੀ ਜਿਹੜੀ ਹੈ ਉਹ ਉਸ ਦੀ ਪੱਗ ਤੋਂ ਹੋ ਕੇ ਨਿਕਲ ਜਾਂਦੀ ਹੈ, ਜਿਸ ਕਰਕੇ ਉਹ ਵਾਰ-ਵਾਰ ਬਚ ਜਾਂਦਾ ਹੈ, ਜਿਸ ਕਰਕੇ ਹਾਲਾਤਾਂ ਤੇ ਕੁਝ ਕਾਬੂ ਹੋ ਜਾਂਦੇ ਨੇ। ਪਰ ਉੱਥੇ ਹੀ ਹੁਣ ਉਸ ਗੈਂਗਸਟਰ ਨੂੰ ਪੁੱਛਗਿੱਛ ਲਈ ਲੈ ਕੇ ਜਾਇਆ ਗਿਆ ਤੇ ਉਸ ਦਾ ਇਲਾਜ ਹੁਣ ਹਸਪਤਾਲ ਦੇ ਵਿੱਚ ਕਰਾਇਆ ਜਾਏ, ਕਿਉਂਕਿ ਉਹ ਗੋਲੀ ਲੱਗਣ ਦੇ ਨਾਲ ਕਾਫੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਸੀ। ਇਸ ਤੋਂ ਬਾਬਤ ਗੱਲਬਾਤ ਕਰਦੇ ਹਾਂ, ਪੁਲਿਸ ਕਮਿਸ਼ਨਰ ਦੇ ਵੱਲੋਂ ਕੀ ਕੁਝ ਕਿਹਾ ਗਿਆ, ਕੀ ਕੁਝ ਜਾਣਕਾਰੀ ਦਿੱਤੀ ਗਈ, ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ।
ਸਰ, ਅੱਜ ਵੱਡੀ ਕਾਰਵਾਈ ਕੀਤੀ ਗਈ ਹੈ ਜੀ, ਕਿਹੜੀ ਜਗ੍ਹਾ ਤੇ?
ਇਹ ਡੀਸੀਪੀ ਇਨਵੈਸਟੀਗੇਸ਼ਨ ਦੀ ਟੀਮਸ ਲੱਗੀ ਹੋਈ ਸੀਗੀਆਂ ਜੀ।
ਹਾਂਜੀ।
ਇਹ ਲਾਹੌਰੀਆ ਗੈਂਗ ਦੇ ਮੈਂਬਰ ਸੀਗੇ, ਐਸੋਸੀਏਟ ਸੀਗੇ।
ਹਾਂਜੀ। ਹਾਂਜੀ।
ਕੁਝ ਦਿਨ ਪਹਿਲਾਂ ਆਪਾਂ ਇਹਨਾਂ ਨੂੰ ਦੇਹਰਾਦੂਨ ਤੋਂ ਫੜ ਕੇ ਲੈ ਕੇ ਆਏ ਸੀਗੇ ਜੀ।
ਠੀਕ ਹੈ ਜੀ।
ਤੇ ਕੁਝ ਵੈਪਨ ਰਿਕਵਰ ਦੇਹਰਾਦੂਨ ਤੋਂ ਹੋਏ ਸੀਗੇ, ਤਿੰਨ ਵੈਪਨ ਇਹਨਾਂ ਦੇ ਨਾਲ, ਤੇ ਕੋਈ ਇੱਕ ਜਾਂ ਦੋ ਵੈਪਨ ਇਹਨਾਂ ਨੇ ਇੱਥੇ ਵੀ ਛੁਪਾਏ ਹੋਏ ਸੀਗੇ।
ਠੀਕ ਹੈ ਜੀ। ਠੀਕ ਹੈ।
8 ਤੋਂ ਲੈ ਕੇ 10 ਪਰਚੇ ਹੁਣ ਤੱਕ ਸਾਹਮਣੇ ਆਏ ਜਿਹੜੇ ਇਹਨਾਂ ਤੇ ਹੈ, murder, extortion, attempt to murder, highway robbery ਦੇ। ਬੇਸਿਕਲੀ ਕ੍ਰਿਮੀਨਲ ਐਲੀਮੈਂਟ ਸੀਗੇ। ਥੋੜੇ ਦਿਨ ਪਹਿਲਾਂ ਇਹਨਾਂ ਨੇ ਵਾਰਦਾਤ ਵੀ ਕੀਤੀ ਸੀ, ਕਿਸੇ ਦੇ ਘਰ ਦੇ ਅੱਗੇ ਫਾਇਰਿੰਗ ਵੀ ਕੀਤੀ ਸੀਗੀ। ਤੇ ਅੱਜ ਜਿਹੜੇ ਵੈਪਨ ਇਹਨਾਂ ਨੇ ਛੁਪਾਏ ਹੋਏ ਸੀਗੇ, ਦੋ ਬੰਦਿਆਂ ਨੂੰ ਆਪਾਂ ਲੈ ਕੇ ਆਏ ਸੀ ਰਿਕਵਰ ਕਰਾ, ਉਹ ਲੋਡਡ ਵੈਪਨ ਸੀਗੇ। ਉਠਾ ਕੇ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ, ਦੋ ਰਾਉਂਡ ਫਾਇਰ ਹੋਏ ਹੈ ਤੇ ਜਵਾਬੀ ਫਾਇਰ 'ਚ ਪੁਲਿਸ ਨੇ ਵੀ ਚਾਰ ਰਾਉਂਡ ਫਾਇਰ ਕੀਏ। ਇੱਕ ਬੰਦਾ ਕ੍ਰਿਟੀਕਲੀ ਇੰਜਰਡ ਹੈ, ਉਹ ਸਿਵਲ ਹਸਪੀਟਲ ਆਪਾਂ ਭਰਤੀ ਕਰਾਤਾ ਹੈ ਤੇ ਇਨਵੈਸਟੀਗੇਸ਼ਨ ਅੱਗੇ ਜਾਰੀ ਹੈ ਜੀ।
ਸਰ, ਇਹ ਪ੍ਰੋਕਲੇਮਡ ਆਫੈਂਡਰਸ ਨੇ ਜਾਂ ਹਲੇ ਇਹਦਾ ਚੱਲ ਰਿਹਾ ਇਹਨਾਂ ਦਾ?
ਚੱਲ ਰਿਹਾ, ਪ੍ਰੋਕਲੇਮਡ ਆਫੈਂਡਰਸ ਨਹੀਂ।
ਸਰ, ਦੂਜਾ ਕੌਣ ਸੀਗਾ? ਇੱਕ ਤਾਂ ਸੂਰਜ ਦੱਸਦੇ ਆ।
ਹਾਂਜੀ।
ਦੂਸਰੇ ਦਾ ਕੀ ਨਾਂ ਆ ਸਰ?
ਕੀ ਨਾਂ ਸੀਗਾ ਸਾਹਿਬ? ਸੂਰਜ ਜੀ ਸੀ।
ਇੱਕ ਜਣੇ ਲਿਆਂਦਾ ਸੀ ਸਰ?
ਹਾਂ, ਇੱਕ ਹੀ ਜਣਾ ਸੀ।
ਕਿੰਨੇ ਹਥਿਆਰ ਜਿਹੜੇ ਬਰਾਮਦ ਹੋਏ ਨੇ ਇਹਨਾਂ ਤੋਂ, ਕੀ ਕੁਝ?
ਟੋਟਲ ਚਾਰ ਹਥਿਆਰ ਬਰਾਮਦ ਹੋਏ ਨੇ।
ਸਰ, ਪਤਾ ਲੱਗਿਆ ਇਹਨੇ ਕਿਸੇ ਪੁਲਿਸ ਮੁਲਾਜ਼ਮ ਤੇ ਵੀ ਅਟੈਕ ਕੀਤਾ ਸੀ ਇਸ ਤੋਂ ਪਹਿਲਾਂ?
ਹਾਂ, ਕੀਤਾ ਸੀਗਾ ਜੀ, ਪੁਲਿਸ ਮੁਲਾਜ਼ਮ ਤੇ ਕੀਤਾ ਸੀਗਾ ਜੀ।
ਉਹਦਾ ਵੀ ਮੁਕੱਦਮਾ ਦਰਜ ਹੈ ਸਰ?
ਉਹਦਾ ਵੀ ਮੁਕੱਦਮਾ ਦਰਜ ਹੈ, ਉਹ ਮੁਕੱਦਮਾ ਚੱਲ ਰਿਹਾ ਜੀ।
ਸਰ, ਇੱਥੇ ਜਦੋਂ ਫਾਇਰਿੰਗ ਹੋਈ ਹੈ, ਉਸ ਵੇਲੇ ਵੀ ਕੋਈ ਮੁਲਾਜ਼ਮ ਆਪਣਾ ਇੰਜਰਡ ਹੋਇਆ?
ਇੰਜਰਡ ਨਹੀਂ ਹੋਇਆ ਕੋਈ ਮੁਲਾਜ਼ਮ।
ਤੇ ਟੋਟਲ ਕਿੰਨੇ ਰਾਉਂਡਸ ਫਾਇਰ ਹੋਏ ਨੇ?
ਹਾਂਜੀ। ਪੱਗ ਤੇ ਗੋਲੀ ਲੱਗੀ ਹੈ ਜੀ ਸਾਡੇ ਮੁਲਾਜ਼ਮ ਨੇ। ਤੁਸੀਂ ਉਹਦੀ ਇੰਟਰਵਿਊ ਕਰ ਸਕਦੇ ਹੋ। ਕੌਣ ਹੈ ਜੀ?
ਇੱਕ ਜੋ
ਸੀਨੀਅਰ ਕੌਣ? ਕਿੱਥੇ ਲੱਗੀ ਹੈ? ਦਿਖਾਓ।
ਪੱਗ ਸਰ ਉਹ।
ਅੱਛਾ, ਐਫਐਸਐਲ ਨੇ ਲੱਗੀ, ਹਾਂਜੀ।
ਤੇ ਟੋਟਲ ਕਿੰਨੇ ਰਾਉਂਡਸ ਫਾਇਰ ਹੋਏ ਨੇ?
ਇਹਨਾਂ ਵੱਲੋਂ ਤਾਂ ਦੋ ਰਾਉਂਡ ਫਾਇਰ ਹੋਏ ਹੈ, ਜ਼ਿਆਦਾ ਹੋਣੇ ਸੀਗੇ, ਲੇਕਿਨ ਇਹਨਾਂ ਦੀ ਜਿਹੜੀ ਪਿਸਟਲ ਸੀਗੀ, ਗੋਲੀ ਅੜ ਗਈ ਸੀਗੀ ਉਹਦੇ 'ਚ।
ਵੈਪਨ ਕਿਹੜਾ ਹੈ? ਆਟੋਮੈਟਿਕ ਮਤਲਬ?
ਨਹੀਂ, ਕੰਟਰੀ ਮੇਡ ਵੈਪਨ ਹੈ ਸਾਰੇ।
ਸਰ, ਆ ਵੈਪਨ ਆ ਰਹੇ ਆ, ਇਹਨਾਂ ਦਾ ਨੈਟਵਰਕ ਨਹੀਂ ਤੋੜਿਆ ਜਾ ਸਕਦਾ?
ਨਹੀਂ, ਨੈਟਵਰਕ ਜਿਹੜੇ ਵੈਪਨ ਦਾ origin ਜਿਹੜਾ ਹੈ ਉਹ ਐਮਪੀ ਹੈ।
ਓਕੇ। ਸਰ, ਇਹਨਾਂ ਜਿਹੜੀ ਚੇਨ ਹੈ, ਇਹਨੂੰ ਬ੍ਰੇਕ ਕਰਨ ਵਾਸਤੇ ਪੁਲਿਸ ਕੀ ਕਰ ਰਹੀ ਹੈ?
MP origin ਹੈ। ਦੇਖੋ, ਚੇਨ ਤਾਂ ਇਹ ਹੈ ਨਾ ਜੀ, ਜਿਹੜਾ origin ਜਿਹੜਾ ਹੁੰਦਾ ਹੈ, ਇਹ ਕੁਝ ਜ਼ਿਲ੍ਹੇ ਹੈ ਐਮਪੀ ਚ, ਲਗਾਤਾਰ ਰੇਡਸ ਜਿਹੜੀਆਂ ਉਹ ਸਾਡੀ ਜਾਰੀ ਹੈ।
ਕਿਸੇ ਗੈਂਗ ਨਾਲ ਵੀ ਸੰਬੰਧਿਤ ਆ ਸਰ ਇਹ ਕਿਸੇ?
ਲਾਹੌਰੀਆ ਗੈਂਗ ਹੈ ਜੀ।
ਸਰ, ਇਹਦੇ ਹੋਰ ਕਿੰਨੇ ਮੈਂਬਰ ਆ ਜਿਹੜੇ ਨਹੀਂ ਹੋਏ ਅਰੈਸਟ?
ਇੱਥੇ ਤਿੰਨ ਚਾਰ ਬੰਦੇ ਹੋਰ ਰਹਿ ਗਏ।
ਹੋਰ ਹੈਗੇ ਨੇ?
ਹਾਂਜੀ।
ਟੋਟਲ ਕਿੰਨੇ ਬੰਦੇ ਪਕੜੇ ਜਾ ਚੁੱਕੇ ਨੇ?
ਕੁੱਲ ਤਾਂ ਪੰਜ ਬੰਦੇ ਫੜੇ ਜਾ ਚੁੱਕੇ ਹੈ। ਠੀਕ ਹੈ ਜੀ, thank you ਜੀ, thank you.
ਪਰਿਵਾਰ ਦੇ ਵਿੱਚ ਇੱਕ ਸ਼ਖਸ ਦਾ ਪਿਆਰ ਤੇ ਮੋਹ ਕਿਸੇ ਚੀਜ਼ ਦੇ ਨਾਲ ਪੈ ਸਕਦਾ ਹੈ, ਭਾਵੇਂ ਉਹ ਚੀਜ਼ ਹੋਵੇ ਕੋਈ ਚੀਜ਼, ਕੋਈ ਸਮਾਨ, ਕੋਈ ਵਿਅਕਤੀ ਜਾਂ ਫਿਰ ਕੋਈ ਜਾਨਵਰ। ਸਭ ਤੋਂ ਜ਼ਿਆਦਾ ਗੱਲ ਕਰੀਏ, ਅੱਜ ਕੱਲ੍ਹ ਜਾਨਵਰ ਨੂੰ ਕਾਫੀ ਵਫਾਦਾਰ ਦੇਖਿਆ ਗਿਆ ਹੈ। ਘਰ ਦੇ ਵਿੱਚ ਕੁੱਤਿਆਂ ਨੂੰ ਕਾਫੀ ਵਫਾਦਾਰ ਦੇਖਿਆ ਗਿਆ ਹੈ। ਲੋਕ ਕੁੱਤੇ ਰੱਖਦੇ ਨੇ, ਕਾਫੀ ਪਸੰਦ ਕਰਦੇ ਨੇ, ਪਰ ਉੱਥੇ ਹੀ ਜਦ ਕੁੱਤਾ ਘਰੋਂ ਗਾਇਬ ਹੋ ਜਾਵੇ ਤੇ ਉਸ ਦੀ ਗੁੰਮਸ਼ੁਦਗੀ ਦੀ ਤਲਾਸ਼ ਕਿੰਜ ਕੀਤੀ ਜਾ ਰਹੀ ਹੈ, ਇਹ ਵੀ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਸ ਵੇਲੇ ਦੀ ਇਹ ਤਸਵੀਰ ਜਿਹੜੀ ਹੈ ਉਹ ਕਾਫੀ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਵੀ ਕਾਫੀ, ਇਸ ਕਰਕੇ ਕਿਉਂਕਿ ਇੱਕ ਕੁੱਤਾ ਜਿਹੜਾ ਹੈ, ਟਾਈਗਰ ਜਿਸ ਦਾ ਨਾਮ ਹੈ, ਉਹ ਪਿਛਲੇ 4 ਦਿਨਾਂ ਤੋਂ ਗੁੰਮਸ਼ੁਦਾ ਹੈ, ਲਾਪਤਾ ਹੈ। ਜਿਸ ਤੋਂ ਬਾਅਦ ਉਸ ਦੀ ਮਾਲਕਣ ਜੋ ਹੈ ਉਸ ਦੇ ਹੱਥ ਦੇ ਵਿੱਚ ਉਸ ਦੀ ਫੋਟੋ ਹੈ, ਕੁੱਤੇ ਦੀ ਫੋਟੋ ਹੈ। ਕੁੱਤੇ ਦੀ ਫੋਟੋ ਫੜ ਕੇ ਉਹ ਲੱਭਦੀ ਪਈ ਹੈ, ਥਾਂ ਥਾਂ ਸੜਕਾਂ ਤੇ ਧੱਕੇ ਖਾ ਰਹੀ ਹੈ ਤੇ ਉਸ ਦਾ ਕਹਿਣਾ ਹੈ ਕਿ ਇਸ ਨੂੰ ਲੱਭਿਆ ਜਾਵੇ। 4 ਦਿਨਾਂ ਤੋਂ ਉਹ ਲੱਭ ਰਹੀ ਹੈ ਉਸ ਨੂੰ, ਜਿਸ ਤੋਂ ਬਾਅਦ ਹੁਣ ਇਸ ਨੂੰ ਲੈ ਕੇ ਉਸਨੇ ਪੋਸਟਰ ਵੀ ਲਗਾਏ ਨੇ, ਥਾਂ ਥਾਂ ਤੇ ਲਾਪਤਾ ਦੇ ਪੋਸਟਰ ਲਗਾਏ ਗਏ ਨੇ, ਗੁੰਮਸ਼ੁਦਾ ਦੀ ਤਲਾਸ਼ ਦੇ ਪੋਸਟਰ ਲਗਾਏ ਗਏ ਨੇ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿਉਂਕਿ ਲਗਾਤਾਰ ਜਿੱਥੇ ਵੇਖਿਆ ਜਾਵੇ ਤਾਂ ਜਿਵੇਂ ਸ਼ੁਰੂਆਤ ਦੇ ਵਿੱਚ ਹੀ ਕਿਹਾ ਕਿ ਮੋਹ ਜਿਹੜਾ ਹੈ ਕਿਸੇ ਵੀ ਚੀਜ਼ ਦੇ ਨਾਲ, ਕਿਸੇ ਵਿਅਕਤੀ ਦੇ ਨਾਲ ਤੇ ਕਿਸੇ ਵੀ ਜਾਨਵਰ ਦੇ ਨਾਲ ਪੈ ਸਕਦਾ ਹੈ। ਤਾਂ ਜਾਨਵਰ ਦਾ ਜਿਹੜਾ ਮੋਹ ਹੈ ਸਭ ਤੋਂ ਜ਼ਿਆਦਾ ਕੁੱਤਿਆਂ ਦੇ ਨਾਲ ਪੈਂਦਾ ਹੈ, ਕਿਉਂਕਿ ਕੁੱਤਾ ਕਿਹਾ ਜਾਂਦਾ ਹੈ ਇਨਸਾਨ ਵਫਾਦਾਰ ਹੋਵੇ ਨਾ ਹੋਵੇ ਪਰ ਕੁੱਤਾ ਸਭ ਤੋਂ ਜ਼ਿਆਦਾ ਵਫਾਦਾਰ ਹੁੰਦਾ ਹੈ। ਤਾਂ ਉਹੀ ਚੀਜ਼ ਦੇਖੀ ਗਈ ਹੈ ਕਿ ਇੱਕ ਮਹਿਲਾ ਜੋ ਹੈ ਉਹ ਲਗਾਤਾਰ ਹੁਣ ਆਪਣੇ ਕੁੱਤੇ ਦੀ ਭਾਲ ਦੇ ਵਿੱਚ ਜੁੜੀ ਹੋਈ ਹੈ ਤੇ ਉਸ ਤੋਂ ਬਾਅਦ ਗੱਲਬਾਤ ਕਰਦੇ ਹਾਂ ਉਸ ਦੇ ਵੱਲੋਂ ਕੀ ਕੁਝ ਕਿਹਾ ਗਿਆ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਮੈਮ, ਕੀ ਨਾਮ ਹੈ ਜੀ? ਅੱਜ ਸੜਕਾਂ ਤੇ ਪੋਸਟਰ ਲੈ ਕੇ ਉਤਰੇ ਹੋ, ਕੀ ਵਜ੍ਹਾ?
ਸਰ, ਇਹਦੀ ਇਹ ਹੈ ਕਿ ਇਹ ਸਾਡਾ ਡੌਗ ਜੋ ਜਿਹਨੂੰ ਅਸੀਂ ਇੱਕ ਵਾਰ ਬੱਚਿਆਂ ਦੀ ਤਰ੍ਹਾਂ ਰੱਖਿਆ ਹੋਇਆ ਆ, ਇਹ ਘਰੋਂ ਮਿਸ ਹੋ ਗਿਆ, ਕਿਸੇ ਦੇ ਨਾਲ ਚਲਾ ਗਿਆ। ਮਗਰ ਇਹਨੂੰ ਅਸੀਂ ਲਾਸਟ ਜੋ ਵੀ ਸੀਸੀਟੀਵੀ ਫੁਟੇਜ ਦੇ ਥਰੂ ਸਾਰੀਆਂ ਚੈੱਕ ਕਰਵਾਈਆਂ ਰੋਡ ਤੇ, ਤਾਂ ਇਹ ਲਾਸਟ ਇਹਨੂੰ ਸ਼ੇਰਪੁਰ ਚੌਂਕ ਦੇਖਿਆ ਗਿਆ। ਉਸ ਤੋਂ ਬਾਅਦ ਅਸੀਂ ਇਹਨੂੰ ਕੰਟੀਨਿਊ ਲੱਭ ਰਹੇ ਹਾਂ, ਸਾਨੂੰ ਨਹੀਂ ਮਿਲ ਰਿਹਾ। ਇਸ ਕਰਕੇ ਹੁਣ ਸਾਨੂੰ ਇਹ ਲਿਖਣਾ ਪਿਆ ਕਿ ਅਸੀਂ ਆਪਾਂ ਪੋਸਟਰ ਛਪਵਾ ਕੇ ਇਹਨਾਂ ਨੂੰ ਕਰਵਾਇਆ, ਲੱਭਿਆ ਜਾਵੇ।
ਹੁਣ ਲੋਕਾਂ ਨੂੰ ਵੀ ਮਿਲ ਰਹੇ ਹੋ ਤੁਸੀਂ?
ਹਾਂਜੀ, ਲੋਕਾਂ ਨੂੰ ਵੀ ਮਿਲ ਰਹੇ ਹਾਂ, ਉਹਨਾਂ ਨਾਲ ਸਾਰਿਆਂ ਨਾਲ ਗੱਲ ਕਰ ਰਹੇ ਹਾਂ, ਪੁੱਛ ਰਹੇ ਹਾਂ। ਲੋਕ ਕਈ ਦੱਸਦੇ ਪਰ ਸੇਮ ਇਹਦੇ ਨਾਲ ਦਾ ਨਹੀਂ ਮਿਲਦੇ ਆ, ਪਰ ਨਹੀਂ ਮਿਲ ਰਿਹਾ ਇਹ। ਅਸੀਂ ਇਹਦਾ ਇਨਾਮ ਵੀ ਰੱਖਿਆ ਹੋਇਆ 2100 ਰੁਪਇਆ। ਔਰ ਪਲੀਜ਼ ਅਗਰ ਕਿਸੇ ਨੂੰ ਮਿਲ ਰਿਹਾ ਤਾਂ ਇਹਨਾਂ ਨੰਬਰ ਤੇ ਸਾਨੂੰ ਕੰਟੈਕਟ ਕਰੋ ਪਲੀਜ਼। ਅਸੀਂ ਤੁਹਾਡੇ ਦਿਲੋਂ ਧੰਨਵਾਦ ਹੋਵਾਂਗੇ, ਇਸ ਬੱਚੇ ਨੂੰ ਵਾਪਸ ਘਰ ਮਿਲ ਜਾਵੇ ਜਿਹਨੂੰ ਬੱਚਿਆਂ ਦੀ ਤਰ੍ਹਾਂ ਰੱਖਿਆ ਗਿਆ। ਦੇਖੋ, ਇਹ ਕੁਰਸੀ ਤੇ ਬੈਠਦਾ, ਬੈੱਡ ਤੇ ਬੈਠਦਾ, ਇਹਦਾ ਖਾਣਾ ਫਰੂਟ ਵਗੈਰਾ ਨੇ, ਇਹਨੂੰ ਅਸੀਂ ਹਰ ਇੱਕ ਚੀਜ਼ ਦੀ ਪ੍ਰੋਵਾਈਡ ਕਰਵਾਉਂਦੇ ਹਾਂ ਕਿਉਂਕਿ ਇਹਨੂੰ ਘਰ ਦੀ ਆਦਤ ਪੈ ਚੁੱਕੀ ਆ। ਅੱਜ ਸੜਕਾਂ ਤੇ ਮਿਲ ਰਿਹਾ, ਸਾਨੂੰ ਸਮਝ ਨਹੀਂ ਆ ਰਹੀ ਆ। ਸਭ ਅੱਗੇ ਸਾਡੀ ਰਿਕੁਐਸਟ ਹੈ, ਪਲੀਜ਼ ਜਿੱਥੋਂ ਤੱਕ ਵੀ ਇਹ ਤੁਹਾਡੀ ਹੋ ਰਹੀ ਹੈ, ਇਹਨੂੰ ਸ਼ੇਅਰ ਕਰਕੇ ਸਾਨੂੰ ਦੱਸੋ ਪਲੀਜ਼।
ਬੱਚਿਆਂ ਵਾਂਗ ਰੱਖਿਆ ਹੋਇਆ।
ਹਾਂਜੀ ਜੀ, ਬਿਲਕੁਲ। ਦੇਖੋ ਤੁਸੀਂ, ਦੇਖੋ ਕੁਰਸੀ ਤੇ ਬੈਠਦਾ, ਬੈੱਡ ਤੇ ਸੌਂਦਾ ਹੈ।
ਇਹਦੀ ਪਹਿਚਾਣ ਇਹ ਹੈ ਕਿ ਇਹਦੇ ਅਗਲੇ ਪੈਰ ਜਿਹੜੇ ਉਹ ਮੁੜੇ ਹੋਏ ਆ ਤੇ ਇਹਦੇ ਥੋੜੇ ਦੰਦ ਬਾਹਰ ਨੂੰ।
ਹਾਂਜੀ, ਇਹਦੇ ਨਾ ਪਹਿਚਾਨ ਇਹ ਹੈ ਕਿ ਇਹਦੇ ਫਰੰਟ ਵਾਲੇ ਜਿਹੜੇ ਪੈਰ ਆ ਉਹ ਥੋੜੇ ਟੇਢੇ ਨੇ ਔਰ ਇਹਦੇ ਨਿਚਲੇ ਵਾਲੇ ਦੰਦ ਥੋੜੇ ਬ੍ਰਿਸਲਸ ਬਾਹਰ ਨੇ ਇਹਦੇ ਦੰਦ।
ਜਿਹੜੇ ਡੋਗ ਚੱਕਦੇ ਆ, ਕਿਤੇ ਉਹਨਾਂ ਨੇ ਤਾਂ ਨਹੀਂ ਚੱਕਿਆ ਉਹਨਾਂ ਦਾ ਪਤਾ ਕੀਤਾ?
ਨਹੀਂ ਸਰ, ਅਸੀਂ ਆਪਾਂ ਉੱਥੇ ਵੀ ਜਾ ਕੇ ਪਤਾ ਕਰ ਲਿਆ, ਜੋ ਜਿੱਥੇ ਸਾਨੂੰ ਦੱਸ ਰਿਹਾ ਆਪਾਂ ਉੱਥੇ ਹੀ ਪਤਾ ਕਰ ਰਹੇ ਹਾਂ।
ਇੱਕ ਕਿੱਡਾ ਕੁ ਡੋਗ ਸੀ ਜਦੋਂ ਤੁਸੀਂ ਪਾਲਿਆ ਸੀ ਤੇ ਕਿੰਨਾ ਕੁ ਹੁਣ ਉਮਰ ਸੀਗੀ ਇਹਦੀ?
ਐਕਚੁਅਲੀ ਹੁਣ ਇਹਦੀ 4 ਸਾਲ ਦੀ ਉਮਰ ਆ। ਇਹ ਛੋਟਾ ਹੁੰਦਾ ਲਿਆਂਦਾ ਗਿਆ ਇਹਨੂੰ ਤੇ ਉਸ ਤੋਂ ਬਾਅਦ ਦਾ ਇਹ ਪਾਲਿਆ ਗਿਆ ਆ। ਹੁਣ ਇਹ ਬੱਚਿਆਂ ਦੀ ਤਰ੍ਹਾਂ ਸਾਡੇ ਨਾਲ ਅਟੈਚਮੈਂਟ ਆ। ਘਰ ਖਾਣਾ ਬਣਾਉਣ ਨੂੰ ਦਿਲ ਨਹੀਂ ਕਰਦਾ। ਇਹਦੀ ਬਾਰ-ਬਾਰ ਜਗ੍ਹਾ ਦੇਖ ਦੇਖ ਕੇ ਸਾਨੂੰ ਆਪਣੇ ਆਪ ਨੂੰ ਰੋਣਾ ਆ ਰਿਹਾ ਕਿ ਬੱਚਾ ਸਾਡਾ ਕਿੱਥੇ ਚਲਾ ਗਿਆ। ਪਲੀਜ਼ ਰਿਕੁਐਸਟ ਹੈ ਸਭ ਦੇ ਅੱਗੇ, ਇਹਨੂੰ ਜਿੰਨਾ ਹੋ ਸਕੇ ਦੇਖੋ ਕਿ ਇਹ ਬੱਚੇ ਨੂੰ ਘਰ ਵਾਪਸ ਮਿਲ ਜਾਵੇ।
ਟਾਈਗਰ ਹੈਗਾ।
ਅਸੀਂ ਇਹਦਾ ਨਾਮ ਟਾਈਗਰ ਹੈਗਾ ਆ ਤੇ ਪਲੀਜ਼ ਜਿੱਥੋਂ ਤੱਕ ਹੋ ਸਕੇ ਨਾ ਸਾਨੂੰ ਇਸ ਨੰਬਰ ਤੇ ਕੰਟੈਕਟ ਕਰਕੇ ਦੱਸੋ। ਇਹਦਾ ਇਨਾਮ ਜਿਹੜਾ 2100 ਰੁਪਇਆ ਵੀ ਰੱਖਿਆ ਗਿਆ ਆ।
ਕਿੰਨੇ ਕੁ ਮਹੱਲਿਆਂ 'ਚ ਤੁਸੀਂ ਲੱਭ ਲਿਆ ਇਹ ਪੋਸਟਰ ਜ਼ਰੀਏ?
ਅਸੀਂ ਇਹਨਾਂ ਨੂੰ ਮੋਤੀ ਨਗਰ, ਸ਼ੇਰਪੁਰ ਚੌਂਕ, ਟੈਕਸਟਾਈਲ ਕਲੋਨੀ, ਪੂਣਾ ਕਲੋਨੀ, ਈਵਨ ਹੁਣ ਸਾਨੂੰ ਕਿਸੇ ਨੇ ਬੱਸ ਸਟੈਂਡ ਦਾ ਵੀ ਦੱਸਿਆ ਸੀ, ਇੱਥੇ ਤੱਕ ਵੀ ਆ ਗਏ ਕਿ ਸ਼ਾਇਦ ਇੱਧਰ ਨਾ ਚੀਮਾ ਚੌਂਕ ਵਾਲੀ ਸਾਈਡ ਆ ਗਿਆ ਹੋਵੇ ਜਾਂ ਇੱਧਰ ਆਏ।
ਕਿੰਨੇ ਕੁ ਦਿਨਾਂ ਤੋਂ ਲੱਭ ਰਹੇ ਹੋ?
10-12 ਦਿਨ ਹੋ ਚੁੱਕੇ ਆ ਜੀ ਸਰ, ਇਹਨੂੰ ਲੱਭ ਰਹੇ ਹਾਂ ਆਪਾਂ ਕੰਟੀਨਿਊਲੀ। ਹੁਣ ਹਾਰ ਕੇ ਸਾਨੂੰ ਇਹ ਵਾਲਾ ਲੱਗਿਆ ਕਿ ਅਸੀਂ ਇਸ ਨੂੰ ਬੱਚੇ ਨੂੰ ਲੱਭਿਆ ਜਾਵੇ।
ਸਾਰਿਆਂ ਨੂੰ ਪੁੱਛ ਗਿੱਛ ਰਹੇ ਹਾਂ ਅਸੀਂ ਆਸ-ਪਾਸ, ਸਵੇਰ ਦੇ ਨਿਕਲੇ ਹੋਏ ਹਾਂ, ਦੇਖ ਲਓ ਜੀ, ਇਹੀ ਇਸੇ ਜਿਹੀ ਜੰਮ ਰਹੇ ਹਾਂ।
ਨਸ਼ੇ ਦੀ ਓਵਰਡੋਜ਼ ਨੇ ਹੁਣ ਤੱਕ ਕਈ ਭੈਣਾਂ ਦੇ ਭਰਾ ਖੋਹ ਲਏ, ਕਈ ਮਾਵਾਂ ਦੇ ਪੁੱਤ ਖੋਹ ਲਏ ਤੇ ਕਈ ਧੀਆਂ ਦੇ ਪਿਓ ਖੋਹ ਲਏ ਨੇ। ਤੇ ਇਸ ਨੂੰ ਲੈ ਕੇ ਹੁਣ ਸਾਰੇ ਇਹ ਸਵਾਲ ਪੁੱਛ ਰਹੇ ਨੇ ਕਿ ਆਖਰ ਕਦੋਂ ਇਹ ਨਸ਼ੇ ਦੀ ਆਦਤ ਜੋ ਹੈ ਲੋਕਾਂ ਨੂੰ ਛੁੱਟੇਗੀ, ਕਦੋਂ ਨਸ਼ਾ ਬੰਦ ਹੋਵੇਗਾ, ਕਿ ਸਾਡੇ ਜਿਹੜੇ ਬੱਚੇ ਨੇ, ਨੌਜਵਾਨ ਨੇ, ਉਹ ਇਹਨਾਂ ਤੋਂ ਦੂਰ ਰਹਿਣ। ਸਵਾਲ ਇਹ ਕਾਫੀ ਵੱਡਾ ਹੈ, ਅੱਜ ਦਾ ਨਹੀਂ, ਬਹੁਤ ਪੁਰਾਣਾ ਸਵਾਲ ਹੈ। ਉੱਥੇ ਹੀ ਸਰਕਾਰ ਦਾ ਕਹਿਣਾ ਹੈ ਕਿ ਅਸੀਂ ਨਸ਼ੇ ਨੂੰ ਲੈ ਕੇ ਲਗਾਤਾਰ ਕੰਮ ਕਰਦੇ ਹੋਏ ਦਿਖਾਈ ਦੇ ਰਹੇ ਹਾਂ। ਅੱਜ ਇਹ ਸਵਾਲ ਅਸੀਂ ਇੱਕ ਵਾਰ ਫਿਰ ਇਸ ਕਰਕੇ ਪੁੱਛ ਰਹੇ ਹਾਂ ਕਿਉਂਕਿ ਇੱਕ ਹੋਰ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਦੀ ਖਬਰ ਸਾਹਮਣੇ ਆਈ ਹੈ। ਜੀ ਹਾਂ, ਬਿਲਕੁਲ, ਨਸ਼ੇ ਦੀ ਓਵਰਡੋਜ਼ ਦੇ ਨਾਲ ਦੋ ਭੈਣਾਂ ਦੇ ਇਕਲੌਤੇ ਭਰਾ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਪਰਿਵਾਰ ਦੇ ਵਿੱਚ ਕੀ ਮਾਹੌਲ ਹੋਵੇਗਾ, ਇਸ ਦਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਪਰਿਵਾਰ ਦੇ ਵਿੱਚ ਜੋ ਮਾਹੌਲ ਹੈ ਇਸ ਵੇਲੇ, ਰੋ ਰੋ ਕੇ ਸਾਰਿਆਂ ਦਾ ਮਾੜਾ ਹਾਲ ਹੈ। ਦੋ ਭੈਣਾਂ ਦਾ ਇਕਲੌਤਾ ਭਰਾ ਜਿਸ ਦੀ ਮੌਤ ਹੋ ਗਈ ਹੈ। ਮਾਮਲਾ ਇਸ ਵੇਲੇ ਪਟਿਆਲਾ ਦਾ ਸਾਹਮਣੇ ਆ ਰਿਹਾ ਹੈ। ਪਟਿਆਲਾ ਦੇ ਵਿੱਚ ਇੱਕ ਮੁੰਡੇ ਨੇ ਨਸ਼ੇ ਦੀ ਓਵਰਡੋਜ਼ ਦੇ ਨਾਲ ਉਸ ਦੀ ਮੌਤ ਹੋ ਗਈ ਹੈ। ਉੱਥੇ ਹੀ ਇਸ ਦੇ ਵਿੱਚ ਇੱਕ ਸਭ ਤੋਂ ਵੱਡਾ ਸਵਾਲ ਇਹ ਵੀ ਖੜਾ ਹੋ ਰਿਹਾ ਹੈ ਕਿ ਉਸ ਦੇ ਪਿਤਾ ਦੇ ਵੱਲੋਂ, ਪਰਿਵਾਰ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਉਸ ਦੇ ਸਾਥੀਆਂ ਦੇ ਵੱਲੋਂ ਇਸ ਨੂੰ ਨਸ਼ੇ ਦਾ ਓਵਰਡੋਜ਼ ਦਿੱਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਘਰੋਂ ਬੁਲਾ ਕੇ ਲੈ ਕੇ ਗਏ ਸੀ ਤੇ ਨਸ਼ੇ ਦੀ ਓਵਰਡੋਜ਼ ਦਿੱਤੀ ਹੈ, ਜਿਸ ਕਰਕੇ ਇਸ ਦੀ ਮੌਤ ਹੋਈ ਹੈ। ਹੁਣ ਇਸ ਦੇ ਬਾਬਤ ਜਾਣਕਾਰੀ ਜਿਹੜੀ ਹੈ ਪੁਲਿਸ ਵੱਲੋਂ ਲਈ ਜਾ ਰਹੀ ਹੈ। ਪੁਲਿਸ ਇਸ ਦੀ ਪੂਰੀ ਜਾਂਚ ਪੜਤਾਲ ਬਾਰੀਕੀ ਦੇ ਨਾਲ ਕਰ ਰਹੀ ਹੈ, ਕਿਉਂਕਿ ਨਸ਼ਾ ਇਸ ਵੇਲੇ ਪੰਜਾਬ ਦੀ ਜੜ੍ਹਾਂ ਦੇ ਵਿੱਚ ਘਰ ਕਰ ਚੁੱਕਿਆ ਹੈ। ਗੱਲ ਕਰੀਏ ਲਗਾਤਾਰ ਇਸ ਨੂੰ ਲੈ ਕੇ ਹੁਣ ਕਿਤੇ ਨਾ ਕਿਤੇ ਪੰਜਾਬ ਸਰਕਾਰ ਪੂਰੀ ਤਿਆਰੀ ਕਰ ਚੁੱਕੀ ਹੈ, ਪੂਰੀ ਜਾਂਚ ਕਰ ਰਹੀ ਹੈ। ਕਿਤੇ ਨਾ ਕਿਤੇ ਕੋਈ ਵੀ ਨਸ਼ਾ ਤਸਕਰ ਦੇਖਿਆ ਜਾਵੇ ਤਾਂ ਤੁਰੰਤ ਉਸ ਨੂੰ ਫੜ ਲਿੱਤਾ ਜਾਂਦਾ ਹੈ। ਤੇ ਉੱਥੇ ਹੀ ਹੁਣ ਜਦ ਅੱਜ ਇੱਕ ਵਾਰ ਫੇਰ ਇਹ ਸਵਾਲ ਉੱਠੇ ਨੇ ਤਾਂ ਹੁਣ ਪੁਲਿਸ ਦੇ ਵੱਲੋਂ ਹੁਣ ਇਸ ਨੂੰ ਲੈ ਕੇ ਕੀ ਕਾਰਵਾਈ ਕੀਤੀ ਜਾਵੇਗੀ, ਇਸ ਤੇ ਸਾਰਿਆਂ ਦੀਆਂ ਹੀ ਨਿਗਾਹਾਂ ਟਿਕੀਆਂ ਹੋਈਆਂ ਨੇ। ਇਸ ਦੇ ਬਾਬਤ ਗੱਲਬਾਤ ਕਰਦੇ ਹਾਂ, ਪਰਿਵਾਰ ਦੇ ਵੱਲੋਂ ਤੇ ਪੁਲਿਸ ਦੇ ਵੱਲੋਂ ਕੀ ਕੁਝ ਕਿਹਾ ਗਿਆ, ਇੱਕ ਵਾਰ ਤੁਸੀਂ ਉਹ ਸੁਣ ਲਓ।
ਇਹ ਜੀ ਸਾਨੂੰ 24 ਤਰੀਕ ਨੂੰ ਇੱਕ ਰਿਪੋਰਟ ਮਿਲੀ ਸੀ ਮੁੰਡੇ ਗੁੰਮਸ਼ੁਦਾ ਦੀ, ਸਿਮਰਨ ਬੱਗਾ, ਉਹਦੇ ਫਾਦਰ ਵੱਲੋਂ, ਬਲਵਿੰਦਰ ਸਿੰਘ ਵੱਲੋਂ। ਬਲਵਿੰਦਰ ਸਿੰਘ ਵੱਲੋਂ ਸਾਨੂੰ ਗੁੰਮਸ਼ੁਦਾ ਦੀ 25 ਤਰੀਕ ਨੂੰ ਇਹਦੀ ਲਵਾਰਸ ਡੈੱਡ ਬੋਡੀ ਮਿਲੀ ਸੀ ਸਨੌਰ ਥਾਣੇ ਦੇ ਵੱਲੋਂ। ਉਹਨਾਂ ਨੂੰ ਸਾਨੂੰ ਇਨਫੋਰਮੇਸ਼ਨ ਮਿਲਣ ਤੇ ਇਹਦੇ ਫਾਦਰ ਦੇ ਬਿਆਨ ਤੇ ਬਲਵਿੰਦਰ ਸਿੰਘ ਦੇ, ਉਹਦੇ ਨਾਲ ਇੱਕ ਲੜਕਾ ਸੀ ਰੋਹਲੇ ਦਾ ਰਣਜੋਤ ਸਿੰਘ, ਇਹ ਦੋਨੇ ਉੱਥੇ ਉਹਦੀ ਡੈੱਡ ਬੋਡੀ ਉਹੀ ਮਤਲਬ ਐਂਬੂਲੈਂਸ ਨੂੰ ਫੋਨ ਕਰਕੇ ਚੁਕਾ ਕੇ ਲੈ ਕੇ ਆਇਆ ਸੀਗਾ। ਉਹਦੇ ਫਾਦਰ ਦੇ ਬਿਆਨ ਦੇ, ਮਰਨ ਵਾਲੇ ਦੇ ਫਾਦਰ ਦੇ ਬਿਆਨ ਤੇ ਮੁਕੱਦਮਾ ਨੰਬਰ 106 ਥਾਣਾ ਤ੍ਰਿਪੜੀ ਦਰਜ ਰਜਿਸਟਰ ਕੀਤਾ ਗਿਆ ਤੇ ਪੋਸਟਮਾਰਟਮ ਦੀ ਰਿਪੋਰਟ ਜੋ ਆਏਗੀ ਫਿਰ ਉਸ ਦੇ ਆਧਾਰ ਤੇ ਜੋ ਵੀ ਇਹ 'ਚ ਦੋਸ਼ੀ।
ਕੀ ਇਹ ਦੋਨੋਂ ਦੋਸਤ ਸੀ ਜੀ?
ਇਹ ਦੋਨੋਂ ਦੋਸਤ ਸੀਗੇ, ਪਹਿਲਾਂ ਇਕੱਠੇ ਪੜ੍ਹਦੇ ਵੀ ਰਹੇ, ਜਾਣਦੇ ਸੀ ਇੱਕ ਦੂਜੇ ਨੂੰ, ਦੋਸਤ ਸੀਗੇ।
ਕਿਸ ਤਰੀਕੇ ਦਾ ਨਸ਼ਾ ਜਿਹੜਾ ਕੀਤਾ ਸੀ?
ਇਹ ਜੀ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ ਵੀ ਕਿਸ ਤਰ੍ਹਾਂ ਦਾ ਨਸ਼ਾ ਕੀਤਾ ਸੀ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਜੀ?
ਅਸੀਂ ਮੁਕੱਦਮਾ ਦਰਜ ਕਰਕੇ ਜੀ ਉਹਦੀ ਤਫਤੀਸ਼ ਕਰ ਰਹੇ ਹਾਂ ਜੀ। ਜੋ ਵੀ ਇਹਦੇ ਵਿੱਚ ਦੋਸ਼ੀ ਹੋਇਆ, ਉਹ ਬਖਸ਼ੇ ਨਹੀਂ ਜਾਣਗੇ।
ਕਿਹਦੇ ਉੱਤੇ ਪਰਚਾ, ਕਿਹੜੇ
ਪਰਚਾ ਇਹਦਾ ਦੋਸਤ ਸੀਗਾ ਜੀ ਹਰਜੋਤ ਸਿੰਘ, ਉਸ ਦੇ ਖਿਲਾਫ।
ਗ੍ਰਿਫਤਾਰੀ ਪੈ ਗਈ ਜੀ ਉਹਦੀ?
ਗ੍ਰਿਫਤਾਰੀ ਪੈ ਗਈ ਹੈ ਜੀ। ਉਹ ਮੋਟਰਸਾਈਕਲ ਜਿਹੜਾ ਉਹਨਾਂ ਦਾ ਸੀਗਾ, ਉਹ ਵੀ ਰਿਕਵਰ ਕਰ ਲਿਆ ਜੀ ਅਸੀਂ।